ਜਵਾਕ ਜਿਹਾ ਵੀ ਨਾ ਟਿਕਦਾ ਨਹੀਂ ਹੈਗਾ, ਦੱਸ ਸਾਰਾ ਕੁਛ ਖੜਿਆ ਰਹਿੰਦਾ ਹੈਗਾ, ਜਿੱਪਾਂ ਜੁੱਪਾਂ ਖੋਲ ਕੇ ਜਮਾਂ ਨੀ ਟਿਕ ਕੇ ਬਹਿੰਦਾ ਹੈਗਾ। ਲੈ ਆਹ ਖਿਲਾਰੇ ਪਏ ਨੇ ਸਾਰੇ ਕਾਰਡ ਕੂੜ ਜੇ ਕੱਢ ਕੇ ਮੈਂ ਭਾਲਦੇ ਫਿਰਦੇ ਰਹਿੰਦੇ ਆ ਕਿ ਕਿੱਥੇ ਆਉਂਦੇ ਨਹੀਂ ਹੈਗੇ। ਖਿਲਾਰ ਦਿੰਦਾ ਹੈਗਾ ਚੱਕ ਕੇ ਸਾਰੇ। ਮਸਾਂ ਟਿਕਾਇਆ ਹੈਗਾ ਹੁਣ ਦੋ ਮਿੰਟ। ਮੈਂ ਨਹੀਂ ਪਤਾ ਹੈਗਾ ਹੁਣ ਉੱਠ ਖੜੂਗਾ, ਕਿਹੜਾ ਸੌਂਦਾ, ਉਹ ਸੌਂਦਾ ਵੀ ਨਹੀਂ ਹੈਗਾ ਸਿਆਲ 'ਚ। ਕੰਮ ਵਾਲੇ ਸਾਰਾ ਕੰਮ ਕਰਾ ਕੇ ਆਹ ਕੌਣ ਆ? ਮਾਸੀ ਆ ਗਈ।
ਕੀ ਕਰੀ ਜਾਂਦੇ ਨੀ ਕਰਨਾ?
ਕਿਵੇਂ ਮਾਸੀ, ਠੀਕ ਆ?
ਠੀਕ ਆ, ਵਧੀਆ। ਕੀ ਕਰਦੇ ਆਂਗੇ?
ਨਹੀਂ ਕੁਛ ਨੀ, ਆਹੀ ਕੰਮ ਹੀ ਨੀ ਲੋਟ ਆਉਂਦੇ ਹੈਗੇ ਬਸ।
ਤੇਰੇ ਵੀ ਨੀ ਕੰਮ ਲੋਟ ਆਉਂਦੇ ਹੈਗੇ?
ਹੋਰ ਹੁਣ ਮੈਂ ਤਾਂ ਤੁਹਾਡੇ ਨਾਲ ਵੀ ਜ਼ਿਆਦੇ ਹੈਗੇ। ਸਾਰੇ ਕੁਝ ਖਿਲਾਰਦੇ ਆ, ਕੰਮ ਦੀਆਂ ਚੀਜ਼ਾਂ ਨੇ ਹੈਗੀਆਂ ਸਾਰੇ, ਹਾਂ ਪ੍ਰਿੰਟਰ ਦੀਆਂ ਐਂ ਖਿਲਾਰ ਦਿੰਦਾ ਕੱਢ ਕੇ ਸਾਰੇ ਪੇਜ ਪੂਜ, ਚੱਕਦੀ ਰਹਿੰਦੀ।
ਜਵਾਕ ਕਰਕੇ। ਹੁਣ ਕਿੱਧਰ ਗਿਆ? ਸੁੱਤਾ ਪਿਆ ਗਾ?
ਸੌਂ ਗਿਆ, ਮਸਾਂ ਸਮਾਇਆ ਹੁਣ ਤਾਂ ਤਾਂ ਲੱਗੀਆਂ ਚੱਕਣ।
ਨਹੀਂ ਕਰਦਾ ਜਵਾਕ ਤਾਂ ਫਿਰ ਨਿਆਣਾ ਬੱਚਾ ਕਨਾ।
ਹੋਰ ਹੋਰ ਕਿਵੇਂ, ਠੀਕ ਠਾਕ ਹੋ?
ਇਹ ਤਾਂ ਨਿਆਣਾ ਬ- ਉਹ ਕਰ ਦਿੰਦਾ ਗਾ ਤੇ ਸਾਡੀ ਉਹ ਐਡੀ ਬੜੀ ਰੁੱਸੀ ਪਈ ਹੈਗੀ ਜਿਹੜੀ ਤੂੰ ਸਹੇੜੀ ਹੈਗੀ।
ਕਿਉਂ, ਕੀ ਹੋ ਗਿਆ ਹੁਣ ਉਹਨੂੰ?
ਹੂੰ ਰੋਜ਼ ਰੁੱਸ ਜਾਂਦੀ ਹੈ, ਦੱਸ ਕੀ ਕਰਾਂ ਮੈਂ ਤਾਂ।
ਹੂੰ।
ਮੈਂ ਤਾਂ ਜਮੀ ਔਖੀ ਕਰਤੀ। ਹੱਦ ਮੈਂ ਪਹਿਲਾਂ ਵਧੀਆ ਸੀਗੀ, ਹੂੰ ਆਪਦਾ ਕੰਮ ਧੰਦਾ ਕਰਕੇ ਮੌਜ ਨਾਲ ਚੱਲ ਬਿੰਦ ਝੱਟ ਦਸ ਮਿੰਟ ਬਹਿ ਤਾਂ ਜਾਂਦੀ ਸੀ। ਹੁਣ ਤਾਂ ਮੈਨੂੰ ਦੁੱਗਣਾ ਕੰਮ ਹੋ ਗਿਆ। ਹੁਣ ਤਾਂ ਕੰਮ ਤਾਂ ਕੋਈ ਕਰਦੀ ਨੀ ਗੀ। ਰੋ ਮਾੜੀ ਜੀ ਮਾੜੀ ਸਮਝਾ ਕੇ ਤੇ ਉਹ ਕਿੱਥੇ ਸਮਝਦੀ ਹੈਗੀ, ਸਮਝਦੀ ਨੀ ਗੀ।
ਤੇ ਉਦੋਂ ਮੈਂ ਸਮਝਾਉਣ ਤਾਂ ਗਈ ਸੀਗੀ ਉਹਨੂੰ, ਸਮਝਾ ਕੇ ਤਾਂ ਆਈ ਸੀਗੀ, ਲੋਟ ਨਹੀਂ ਆਈ ਹੈ।
ਹੂੰ ਉਹਦੇ ਮੰਡੀ ਗ- ਜਾ ਕੇ ਹਟੀ ਆ ਦੇਖ।
ਨਹੀਂ ਮਾਸੀ ਆਈ ਆਗੀ, ਪਹਿਲਾਂ ਤਾਂ ਉੱਥੇ ਵਧੀਆ ਸੀਗੀ, ਪਤਾ ਨਹੀਂ ਇੱਥੇ ਆ ਕੇ ਕਿਉਂ ਉਹਨੂੰ ਸੱਪ ਲੜ ਗਿਆ ਉਹਨੂੰ।
ਫੇਰ ਉਹ ਫਿਰ ਉਹੀ ਤਾਂ ਗੱਲ ਆ ਕਿ ਖਾਂਦੀਆਂ ਪੀਂਦੀਆਂ ਟੀਟਣੇ ਮਾਰਦੀਆਂ ਨੇਗੀਆਂ। ਜੇ ਤਾਂ ਹੁਣ ਇੱਥੇ ਵੀ ਤੋੜੇ ਤੱਪੇ ਦੀਆਂ ਚੀਜ਼ਾਂ ਹੁੰਦੀਆਂ, ਫੇਰ ਤਾਂ ਉਵੇਂ ਆ ਕੇ ਕੰਮ ਕਰਦੀ ਜਿਵੇਂ ਪੇਕੀ ਕਰਦੀ ਸੀਗੀ।
ਹੂੰ।
ਤੇ ਹੁਣ ਇੱਥੇ ਮਿਲ ਗਈ ਖੁੱਲ ਖੁੱਲੀ ਚੀਜ਼ ਤੇ ਹੁਣ ਇੱਥੇ ਫਿਰ ਟੀਟਣੇ ਮਾਰਦੀ ਹੈਗੀ।
ਹੂੰ। ਕੀ ਪਤਾ ਕੀ ਹੁੰਦਾ ਗਾ ਇੱਥੇ ਹੁਣ ਹੁਣ ਉਹੀ ਗੱਲ ਹੈ, ਚੰਗੀ ਭਲੀ ਵਧੀਆ।
ਹੂੰ ਹੁਣ ਲੈ ਦੋ, ਦੋ ਰੋਟੀਆਂ ਨਹੀਂ ਪਕਾ ਸਕਦੀ। ਮੈਨੂੰ ਤਾਂ ਹੁਣ ਉਹਦਾ ਕੰਮ ਵੱਧ ਗਿਆ। ਹੂੰ ਲੀੜੇ ਵੀ ਉਹਦੇ ਧੋਣ ਵਾਲੇ ਵੱਧ ਗਏ। ਮੈਨੂੰ ਤਾਂ ਰੁੱਸ ਕੇ ਪੈ ਜਾਂਦੀ ਹੈਗੀ। ਰੋਟੀ ਟੁੱਕ ਵੀ ਮੇਰਾ ਤਾਂ ਵੱਧ ਗਿਆ ਕੰਮ ਹੈ।
ਹੂੰ।
ਤੇ ਕਿੱਥੇ ਹੁਣ ਮੈਂ ਚੱਲ ਆਪਦਾ ਕੰਮ ਕਰ ਲੈਂਦੀ ਸੀ ਆਪਦਾ, ਉਹ ਕੰਮਾਂ ਤੇ ਵਗ ਜਾਂਦੇ ਤੇ ਟਕਾਈ ਨਾਲ ਆਪਦਾ ਕੰਮ ਕਰਕੇ ਚੱਲ ਆਪਦਾ ਹੂੰ ਦਸ ਮਿੰਟ ਦਮ ਵੀ ਲੈ ਲੈਂਦੀ ਸੀਗੀ।
ਤੇ ਫਿਰ ਹੁਣ ਆਇਆ ਕਿਰਾਇਆ ਤਾਂ ਹੁਣ ਮਾਸੀ, ਕਿਰਾਇਆ ਤਾਂ ਸੌਖੇ ਨੂੰ ਸੀਗਾ ਹੁਣ ਵੀ ਤੈਨੂੰ ਸੌਖ ਹੋ ਜੂਗੀ ਹੁਣ।
ਫੇਰ ਮੈਂ ਤਾਂ ਉਦੋਂ ਵੀ ਔਖਾ ਹੋ ਗਿਆ। ਉਹ ਰੁੱਸ ਜਾਂਦੀ ਹੈ, ਰੋਜ਼ ਹੀ ਰੁੱਸ ਜਾਂਦੀ ਹੈਗੀ, ਮਾੜੀ ਮਾੜੀ ਗੱਲ ਪਿੱਛੇ ਰੁੱਸ ਜਾਂਦੀ ਹੈ। ਮੈਂ ਕੀ ਕਰਾਂ? ਉਹਦੇ ਮੰਡੀ ਜਾ ਕੇ ਹਟੀ ਹੈਗੀ, ਦੇਖ ਲੈ।
ਨਹੀਂ ਆ
ਹੂੰ ਤੂੰ ਆਪੇ ਸਿਆਣੀ ਹੈਗੀ ਤੇ ਹਜੇ ਤਾਂ ਵਿਆਹ ਵਾਲਾ ਸਮਾਨ ਨਹੀਂ ਤੇ ਮੁੱਕਿਆ।
ਮਾਸੀ ਹੁਣ ਆਇਆ, ਅਗਲਾ ਇੱਕ ਵਾਰੀ ਕਹਿ ਦੂਗਾ, ਦੋ ਵਾਰੀ ਕਹਿ ਦੂਗਾ, ਹੁਣ ਵਾਰੀ ਵਾਰ ਤਾਂ ਕਹਿੰਦਾ ਵੀ ਹੁਣ ਸ਼ਰਮ ਆਉਂਦੀ ਹੈਗੀ ਦੱਸ।
ਫੇਰ ਤੇ ਉਹਨੂੰ ਫਿਰ ਆਪੇ ਸਮਝਣਾ ਚਾਹੀਦਾ ਹੈਗਾ ਹੈਂ।
ਹਾਂ ਉਹੀ ਤਾਂ ਗੱਲ ਹੈਗੀ ਹੁਣ।
ਤੇ ਵੀ ਐਂ ਥੋੜੀ ਕਰਨਾ ਚਾਹੀਦਾ ਹੈਗਾ। ਵੀਹ ਦਿਨ ਤੇਰੇ ਵਿਆਹ ਨੂੰ ਹੋਏ ਤੇ ਤੂੰ ਸਮਾਨ ਦੀ ਜਿੱਦ ਲਾ ਕੇ ਬਹਿ ਗਈ।
ਆਏ ਤਾਂ ਹੁਣ ਮਾਸੀ।
ਹੁਣ ਉਹ ਆ ਮੈਂ ਬੁਲਾਉਂਦੀ ਨੀ ਆਸ ਗੁਆਂਢ ਨੂੰ, ਭੱਜ ਭੱਜ ਬੁਲਾਉਂਦੀ ਆ।
ਹੂੰ।
ਉੱਤੋਂ ਦੀ ਆ ਜਿਹਦੇ ਜਾਣਾ, ਮੈਂ ਆਹ ਚੀਜ਼ ਲਿਆਉਣੀ ਆ, ਮੈਂ ਲਿਆਉਣੀ ਆਗੀ। ਵੀ ਤੂੰ ਫਿਰ ਨਾ ਜੋਗਰੀ ਰਹੇਂਗੀ ਤੇ ਮੈਂ ਹੈਗੀ ਆ ਮੂਹਰੇ ਕੰਮ ਕਰਦੀ ਆ, ਤੂੰ ਤੂੰ ਕਰ ਰੋਟੀ ਟੁੱਕ ਦਾ ਤਾਂ ਕਰ ਲੈ ਚੱਲ, ਸਬਜ਼ੀ ਧਰ ਲੈ, ਰੋਟੀਆਂ ਪਕਾ ਲੈ ਹੈਂ।
ਹੂੰ। ਉਹੀ ਤਾਂ ਗੱਲ ਹੈ, ਕੰਮ ਵਾਸਤੇ ਤੈਨੂੰ ਵੀ ਹੈਗਾ ਦੱਸ।
ਤੇ ਤੂੰ ਚੁੱਲ੍ਹੇ ਦਾ ਇੱਧਰੋਂ ਚੁੱਲ੍ਹੇ ਦਾ ਕਰ ਲੈ, ਮੈਂ ਪਸ਼ੂਆਂ ਦਾ ਕਰ ਲੈਂਦੀ ਹੈਗੀ। ਚੱਲ ਜਿੱਥੇ ਜਾਣਾ ਆਉਣਾ ਕੋਈ ਚੀਜ਼ ਲਿਆਉਣੀ ਆ ਮੈਂ ਲਿਆਉਣੀ ਆ, ਕੋਈ ਸਬਜ਼ੀ ਵਾਲਾ ਬੋਲੂਗਾ ਤਾਂ ਕਹੂਗੀ ਮੈਂ ਲਿਆਉਣੀ ਹੈਗੀ।
ਹੂੰ।
ਸੋਹਣੀ ਲੱਗਦੀ ਆ ਹੈਂ?
ਨਾ ਭਾਈ, ਐਂ ਤਾਂ ਉਹਦੀ ਮਾੜੀ ਗੱਲ ਹੈਗੀ ਫਿਰ।
ਤੇ ਤੇਰੀ ਤੇਰੀ ਦੇਖ ਤੂੰ ਤੂੰ ਕਿਤੇ ਨੀ ਜਾਂਦੀ।
ਹੂੰ, ਵੈਸੇ ਹੁਣ ਮੈਂ ਵੀ ਤਾਂ ਤੇਰੇ ਬਰੋਬਰ ਹੀ ਹੈਗੀ, ਹੁਣ ਦੱਸ ਤੂੰ ਮੈਨੂੰ ਕਿੱਦਾਂ ਹੀ ਦੇਖਦੀ ਹੈਗੀ ਹੈਗੀ।
ਹਾਂ, ਤੂੰ ਕਿਤੇ ਜਾਂਦੀ ਹੈਗੀ ਹੈਂ? ਕਦੇ ਨੀ ਚੀਜ਼ ਲੈਣ ਗਈ ਹੈਗੀ।
ਮੈਂ ਤਾਂ ਕਦੇ ਨਹੀਂ, ਨਾ ਮੈਂ ਕਦੇ ਬਾਹਰ ਤੱਕ ਗਈ, ਆਪਾਂ ਤਾਂ ਬਾਹਰ ਚ ਨਹੀਂ ਖੜੇ ਹੈਗੇ ਕਦੇ, ਐਵੇਂ ਕਹਾਂ। ਸਾਰੀ ਚੀਜ਼ ਘਰੇ ਮਿਲਦੀ ਹੈ, ਅੱਜ ਤੱਕ ਮੈਂ ਕਦੇ ਮੰਡੀ ਗਈ ਹਾਂ ਬਿਨਾਂ ਫਾਲਤੂ ਚੀਜ਼ ਤੋਂ?
ਫੇਰ ਫਿਰ ਉਹੀ ਤਾਂ ਗੱਲ ਆ ਗਈ। ਤੇ ਉਹ ਤਾਂ ਹੁਣ ਐ ਭਾਲਦੀ ਆ ਫਿਰ ਨਾ ਭਾਈ, ਰੋਜ਼ ਭਾਲਦੀ ਹੈਗੀ, ਰੋਜ਼ ਮੈਂ ਮੰਡੀ ਜਾਵਾਂ, ਮੈਂ ਆ, ਕਦੇ ਕਿਸੇ ਦੇ ਵਗ ਜਾਂ, ਕਦੇ ਕਿਸੇ ਦੇ ਵਗ ਜਾਂ, ਹੱਲੀ ਕੁੱਤੀ ਵਾਂਗੂ ਕਹਿੰਦੀ ਆ ਤੁਰੀ ਫਿਰਾਂ। ਐਂ ਤਾਂ ਭਾਈ ਅਸੀਂ ਤੁਰਨ ਜਾਣ ਨੀ ਦਿੰਦੇ। ਅੱਜ ਤੱਕ ਤਾਂ ਮੈਨੂੰ ਇੰਨੇ ਸਾਲ ਹੋ ਗਏ, ਮੈਂ ਨੀ ਕਦੇ ਗਈ ਹੈਗੀ।
ਹਮ,
ਤੇ ਕਦੇ ਸਬਜ਼ੀ ਬਾਹਰ ਚ ਸਬਜ਼ੀ ਵਾਲਾ ਆਉਂਦਾ ਤੇ ਕਦੇ ਉਹ ਨੀ ਰਹੀ ਤੀ।
ਜੇ ਹੁਣ ਮੈਂ ਪੁੱਛਦੀ ਹਾਂ, ਉਹਦੇ ਮੈਂ ਕਿੰਨਾ ਕੁਛ ਪੁੱਛ ਕੇ ਆਈ ਸੀ।
ਹੂੰ, ਪਹਿਲਾਂ ਹੀ ਕਹਿ ਦਿੰਦੀ ਤੇਰੇ ਚਾਚੇ ਨੂੰ ਵੀ ਮੈਨੂੰ ਤਾਂ ਚੀਜ਼ ਲਿਆ ਕੇ ਦੇ ਦੇ, ਰੱਖ ਦੇ ਘਰੇ ਤੇ ਮੈਨੂੰ ਜਾਣਾ ਨਾ ਪਵੇ।
ਨਹੀਂ, ਉਹ ਤਾਂ ਗੱਲ ਸਹੀ ਹੈ ਤੇਰੀ। ਜੇ ਉਹਦੇ ਮੈਂ ਕਿੰਨਾ ਕੁਛ ਪੁੱਛ ਕੇ ਆਈ ਸੀਗੀ, ਮੇਰੇ ਮੂੰਹ ਤੇ ਤਾਂ ਹਾਂ ਗੱਲਾਂ ਕਰੀ ਆਣੀ, ਮੇਰੇ ਕੋਲ ਤਾਂ ਨਾ ਭੈਣੇ ਆਈ ਨਾ ਦੀਦੀ ਆਏ ਨੀ ਆਏ ਨੀ, ਮੇਰੇ ਮੂੰਹ ਤੇ ਨਾ ਨਾ ਕਰੀ ਗਈ ਸਾਰੇ ਕਾਸੇ ਨੂੰ।
ਤੇ ਫੇਰ ਤੇ ਫਿਰ ਮਗਰੋਂ ਐਂ ਕਰ ਲੈਂਦੀ ਹੈਗੀ, ਦੱਸ ਕੀ ਕਰਾਂ ਹੁਣ। ਉਹ ਪਈ ਤੀ ਰੁੱਸੀ, ਮੈਂ ਤਾਂ ਬਿੰਦ ਅੱਕ ਕੇ, ਮੈਂ ਤਾਂ ਜੀ ਅੱਕ ਗਿਆ, ਮੈਂ ਤਾਂ ਮੈਂ ਕਿਹਾ ਛੱਡ ਕੇ ਇੱਧਰ ਨੂੰ ਆ ਗਈ।
ਕੀ ਕਹਿ ਸਕਦੇ ਆਂ।
ਮੈਂ ਛੱਡ ਖਹਿੜਾ, ਮੈਂ ਕਿਹਾ ਇਹ ਨੀ ਸੁਧਰਦੀ ਮੈਂ ਕਿਹਾ।
ਪਤਾ ਨੀ ਇਹੋ ਜਿਹੀ ਕਾਹਤੋਂ ਹੈਗੀ, ਇੱਥੋਂ ਆ ਕੇ ਦੱਸ ਇੱਥੇ ਰੋਸੇ ਕਰਦੀ ਆ ਤੂੰ ਆ ਕੇ।
ਹੂੰ,
ਨਾਲੇ ਮੈਂ ਉਦਾਂ ਇੰਨਾ ਮੱਥਾ ਮਾਰ ਕੇ ਆਈ ਸੀ, ਬੰਦਾ ਕਿਹੜਾ ਕਿਸੇ ਤਰ੍ਹਾਂ ਸਮਝ ਜੇ।
ਉੱਥੇ ਕੰਮ ਨਹੀਂ ਤੀ ਕਰਦੀ?
ਕਰਦੀ ਸੀ, ਸਾਰੀ ਕਰਦੀ ਸੀਗੀ।
ਫੇਰ ਇੱਥੇ ਹੁਣ ਚ- ਚੱਲ ਚੁੱਲ੍ਹੇ ਦਾ ਤਾਂ ਕਰਦੀ ਆ, ਰੋਟੀ ਰੋਟੀ ਤਾਂ ਪਕਾਵੇ।
ਉਹੀ ਬਸ
ਹੂੰ, ਦਾਲ ਸਬਜ਼ੀ ਤਾਂ ਕਰੇ, ਚੁੱਲ੍ਹੇ ਦਾ ਹੀ ਹੁੰਦਾ ਗਾ, ਚੁੱਲ੍ਹੇ ਦਾ ਕਰੇ।
ਰੋਟੀ ਟੁੱਕ ਦਾ ਹੀ ਹੁੰਦਾ ਵਾ, ਚੁੱਲ੍ਹੇ ਤੇ ਜ਼ਿਆਦਾ ਹੁੰਦਾ ਕੰਮ ਤਾਂ ਹੋਰ ਹੁਣ।
ਚੱਲ ਮੈਂ ਪਸ਼ੂਆਂ ਦਾ ਕਰ ਲੈਂਦੀ ਹਾਂ, ਝਾੜੂ ਅਮ, ਝਾੜੂ ਝੂੜੂ ਲਵਾ ਦਿੰਦੀ, ਇੱਧਰ ਮੈਂ ਵੀ ਕਰਾ ਦਿੰਦੀ ਹਾਂ, ਭਾਂਡੇ ਭੂੰਡੇ ਮਾਂਜ ਦਿੰਦੀ ਹੈਗੀ, ਜਿੰਨਾ ਹੁੰਦਾ ਉੱਧਰੋਂ ਕਰਕੇ ਇੱਧਰ ਕਰਾ ਦਿੰਦੀ ਹੈਗੀ।
ਹੂੰ ਹੂੰ, ਤੂੰ ਵੀ ਤਾਂ ਫਿਰ ਤੂੰ ਕਿਹੜਾ ਸਾਰਾ ਛੱਡਤਾ ਉਹਦੇ ਸਿਰ ਤੇ, ਤੂੰ ਵੀ ਤਾਂ ਕਰਦੀ ਹੈਗੀ ਅੱਧਾ ਹੁਣ।
ਫੇਰ ਮੈਂ ਵੀ ਤਾਂ ਕਰਦੀ ਆਂਗੀ ਹੈਂ, ਫਿਰ ਐਂ ਤਾਂ ਸੋਚਦੀ ਨੀ। ਹੁਣ ਫੇਰ ਐਂ ਪਈ ਆ ਮੂੰਹ ਸਿਰ ਲਪੇਟੀ ਪਈ ਆ, ਪਈ ਰਹਿਣ ਦੇ। ਮੈਂ ਕਿਹਾ ਫਿਰ ਭਾਈ ਰੁੱਸੀ ਰਹਿੰਦੇ, ਮੈਨੂੰ ਤਾਂ ਪਤਾ ਨਹੀਂ ਲੱਗਦਾ ਕਿ ਆਹਦੀ ਗੱਲ ਤੋਂ ਰੁੱਸ ਜਾਂਦੀ ਆ, ਕਾਹਦੀ ਗੱਲ ਤੋਂ ਨਾ ਰੁੱਸ ਜਾਂਦੀ ਹੈਗੀ। ਇਹੀ ਜਿਹਾ ਬਾਹਲਾ ਔਖਾ ਹੋਇਆ ਪਿਆ ਗਾ।
ਨਹੀਂ ਮਾਸੀ, ਆਈ ਆ ਬਸ, ਕਿਸੇ ਦਾ ਮਤ ਹੀ ਇਹੋ ਜਿਹਾ ਹੁੰਦਾ ਹੈਗਾ ਬਸ।
ਉਹ ਜਵਾਕ ਕਹਿੰਦਾ ਉਦੋਂ ਮੈਂ ਫਸ ਗਿਆ ਕਹਿੰਦਾ।
ਹੋਰ ਹੁਣ ਫਸ ਤਾਂ ਗਿਆ ਹੀ ਹੁਣ।
ਹੈਂ, ਤੇ ਚੰਗਾ ਭਲਾ ਵਧੀਆ ਸੀਗਾ ਕਹਿੰਦਾ, ਹੁਣ ਦੱਸ ਕੀ ਕਰਾਂ ਦੀਦਾ ਤੇ ਮੈਨੂੰ ਵੀ ਕਸੂਰ ਨੇ ਇਹਦੇ ਚ। ਕਹਿੰਦਾ ਤੀਜੇ ਦਿਨ ਕਹਿੰਦਾ ਰੁੱਸ ਜਾਂਦੀ ਆ, ਤੀਜੇ ਦਿਨ ਰੁੱਸ ਜਾਂਦੀ ਆ, ਐਂ ਥੋੜੀ ਰੁੱਸਣਾ ਹੁੰਦਾ ਗਾ। ਹੁਣ ਪਤਾ ਨੀ ਕੀ ਗੱਲ ਤੇ ਰੁੱਸੀ ਆ, ਕੀ ਗੱਲ ਤੇ ਨਾ ਰੁੱਸੀ ਹੈਗੀ।
ਇਹ ਉਹ ਮੁੰਡੇ ਨੇ ਕੁਛ ਕਹਿਤਾ ਹੋਊਗਾ ਜਾਂ?
ਹੂੰ, ਕੁਛ ਨੀ ਕਿਹਾ, ਉਹ ਤਾਂ ਕਹਿੰਦਾ ਮੈਂ ਤਾਂ ਕੁਛ ਨੀ ਕਿਹਾ ਹੈਗਾ। ਬਸ ਐਈਂ ਆ, ਓਦਾਂ ਉਹ ਸਬਜ਼ੀ ਵਾਲਾ ਆਇਆ ਸੀਗਾ, ਬੋਲਿਆ ਸੀਗਾ ਬਾਹਰ ਚ, ਕਹਿੰਦੀ ਮੈਂ ਲਿਆਉਣੀ ਆ ਜਾ ਕੇ। ਮੈਂ ਆਖਿਆ, ਮੈਂ ਕਿਹਾ ਮੁੰਡੇ ਲਿਆਈ ਗਏ ਤਾਂ ਕਹਿੰਦਾ ਮੰਮੀ ਹੈਗੇ ਆ, ਮੰਮੀ ਹੈਗੇ, ਮੰਮੀ ਲੈ ਆਉਂਦੀ ਹੈਗੀ, ਤੂੰ ਸੋਹਣੀ ਨੀ ਲੱਗਦੀ ਹਜੇ, ਤੈਨੂੰ ਕਿੰਨਾ ਕੁ ਚਿਰ ਹੋਇਆ ਆਈ ਨੂੰ?
ਜਿਹੜੇ ਤੂੰ ਬੈਠੀ ਆ ਕਹਿੰਦੇ ਤੂੰ ਜਦੋਂ ਜਾਗਦੀ ਹਲੇ। ਹੂੰ।
ਹੂੰ, ਦੋ ਤਿੰਨ ਮਹੀਨੇ ਹੋਏ ਨੇ ਆਈ ਨੂੰ, ਹਜੇ ਤੂੰ ਸੋਹਣੀ ਨੀ ਲੱਗਦੀ ਹੈਗੀ। ਵੀ ਜਦੋਂ ਮੰਮੀ ਹੈਗੀ ਆ ਜਾਣ ਵਾਲੀ, ਲੈ ਆਊਗੀ ਆਪੇ ਸਬਜ਼ੀ। ਜੇ
ਉਹ ਤਾਂ ਮਾਸੀ ਫੇਰ ਵੀ ਕੱਲ ਦੀ ਆਈ ਹੈਗੀ ਤੇ ਮੈਂ ਅੱਜ ਤੱਕ ਨਹੀਂ ਲੈਤੀ ਸਬਜ਼ੀ, ਮੈਨੂੰ ਵੀ ਘਰੇ ਬੈਠੀ ਨੂੰ ਮਿਲਦੀ ਹੈਗੀ।
ਤੇ ਜਦੋਂ ਲਿਆਉਣ ਵਾਲੇ ਹੈਗੇ ਘਰੇ ਚੀਜ਼ ਲਿਆ ਕੇ ਰੱਖ ਦਿਆਂਗੇ।
ਹਾਂ, ਉਹੀ ਤਾਂ ਗੱਲ ਹੈ ਫਿਰ।
ਤੇ ਮੈਂ ਆ ਕੇ ਫਲਾਨਿਆਂ ਦੇ ਜਾਂਦੀ ਆ, ਮੈਂ ਢਿਮਕਿਆਂ ਦੇ ਜਾਂਦੀ ਆ, ਚੱਲ ਚੱਲੀਏ ਫਲਾਨਿਆਂ ਦੇ ਜਾਈਏ। ਤੇ ਹੁਣ ਮੈਥੋਂ ਤਾਂ ਭਈ ਐਂ ਫਿਰਿਆ ਨੀ ਜਾਂਦਾ ਰੋਜ਼। ਹੂੰ, ਚੱਲ ਦੇਖ ਲਈ ਆ ਜੀ, ਸਮਝਾਇਆ ਤੂੰ ਸਮ- ਸਮਝਦੀ ਹੈਗੀ ਵੀ ਭਾਈ ਹਨਾ, ਨਹੀਂ ਫਿਰ ਭਾਈ ਇਹਦੇ ਮਾਂ ਪਿਓ ਨਾਲ ਗੱਲ ਕਰ।
ਹੂੰ। ਕੋਈ ਨੀ ਮਾਸੀ, ਮੈਂ ਆਪੇ ਕਰ ਲੂੰਗੀ ਹੋਰ।
ਹੂੰ, ਹੋਰ ਗੱਲ ਤਾਂ ਫਿਰ ਕਰਨੀ ਪਊਗੀ ਭਾਈ, ਤੀਜੇ ਕੁ ਦਿਨ ਰੁੱਸ ਜਾਂਦੇ, ਤੀਜੇ ਕੁ ਦਿਨ ਰੁੱਸ ਜਾਂਦੇ, ਤਾਂ ਗਲਤ ਗੱਲ ਆ ਗਈ।
ਚਲੋ ਮੇਰੇ ਤਾਂ ਮਾਸੀ ਉਹੀ ਗੱਲ ਹੈ।
ਹੂੰ, ਤੇ ਫਿਰ ਆਂਢ ਗੁਆਂਢ ਚ ਜਾਣ ਨੂੰ ਪੈਂਦੀ ਹੈਗੀ ਉਹ, ਇਹ ਅਹ, ਮਾੜੀ ਚ ਉਹ ਗਲਤ ਗੱਲ ਆ, ਗਲਤ ਗੱਲ ਹੀ ਹੈਗੀ।
ਗੱਲ ਤਾਂ ਹੁਣ ਗਲਤੀ ਹੈਗੀ, ਹੁਣ ਮੈਨੂੰ ਵੀ ਪਤਾ ਲੱਗੀ ਜਾਂਦਾ ਕਿ ਦੱਸ ਹੁਣ। ਆਏ ਥੋੜੀ ਅਗਲਾ ਤੁਰਦਾ ਫਿਰਦਾ, ਫੇਰ ਕਹਿਣਗੇ ਸਾਡੀਆਂ ਗੱਲਾਂ ਬਣਾਉਂਦੇ ਹੈਗੇ।
ਹੈਂ, ਫੇਰ
ਉਹੀ ਤਾਂ ਫਿਰ ਗੱਲ ਹੈ। ਚੱਲ ਕੋਈ ਨਾ ਮਾਸੀ, ਮੈਂ ਆਉਂਗੀ ਚੱਲ, ਜਿੰਨਾ ਕੁ ਮੇਰਾ ਹੱਕ ਹੈਗਾ ਉਹੀ ਗੱਲ, ਮੈਂ ਆਉਂਗੀ ਚੱਲ ਕੋਈ ਨੀ, ਕੰਮ ਕੁੰਮ ਜਿਹਾ ਕਰਕੇ।
ਸਮਝਾ ਕੇ ਆਈ ਤੂੰ ਆਈ ਚੰਗਾ। ਹੋਰ ਤੇ ਚੱਲ ਮੈਂ ਵੀ ਬਿੰਦਕ ਮੇਰੇ ਕੋਲੇ ਹੁਣ ਟਾਈਮ ਜਾ ਸੀਗਾ, ਮੈਂ ਆਖਿਆ ਚੱਲ ਜਾ ਕੇ ਆਉਣੀ ਆ, ਨਹੀਂ ਕੰਮ ਤਾਂ ਮੁੱਕਦੇ ਹੀ ਨਹੀਂ ਹੈਗੇ ਮੈਂ ਕਿਹਾ। ਤੇ ਉਹ ਤਾਂ ਹੁਣ ਪਈ ਹੈਗੀ, ਨਾ ਉਹ ਬਹਿੰਦੀ ਆ ਨਾ ਖੜਦੇ ਕੋਲੇ ਵਾਸਤਾ, ਤੇ ਅੰਦਰ ਰਜਾਈ ਦੱਬੀ ਪਈ ਤੀਗੀ, ਪਈ ਰਹਿਣ ਦੇ। ਹੋਰ ਕੀ ਹੈ ਫਿਰ ਹੁਣ ਭਾਈ।
ਤੇ ਚਾਹ ਪਾਣੀ ਰੋਟੀ ਰੂਟੀ ਖਾ ਲਿਆ ਉੱਠ ਕੇ?
ਹੂੰ, ਜਦੋਂ ਮੈਂ ਬਣਾ ਲੈਂਦੀ ਉੱਠ ਕੇ ਖਾ ਲੈਂਦੀ ਆ।
ਹਮ, ਫੇਰ ਲੈ ਫੇਰ ਕਿਵੇਂ ਹਿੰਮਤ ਆ ਜਾਂਦੀ ਹੈ।
ਉੱਠ ਕੇ ਖਾ ਕੇ ਰੋਟੀ ਟੁੱਕ ਫੇਰ ਪੈ ਗਈ। ਚਾਹ ਕਰ ਲੂੰਗੀ, ਉੱਠ ਕੇ ਚਾਹ ਪੀ ਲੂਗੀ। ਲੈ ਫਿਰ ਇਹ ਜ- ਚੰਗੀ ਗੱਲ ਆ?
ਤੇ ਉਹੀ ਤਾਂ ਫਿਰ ਗੱਲ ਹੈ।
ਤੂੰ ਇਹਦੇ ਚ ਫਿਰ ਤੂੰ ਜੇ ਤੈਨੂੰ ਨਹੀਂ ਸੱਚ ਆਉਂਦਾ ਮੇਰੀਆਂ ਗੱਲਾਂ ਤੇ ਤੂੰ ਆਪ ਖਾ- ਦੇਖ ਲਈ ਆ ਕੇ, ਤੈਨੂੰ ਪਤਾ ਲੱਗ ਜੂਗਾ। ਤੂੰ ਹੁਣ ਆਈ, ਤੈਨੂੰ ਆਈ ਪਤਾ ਲੱਗ ਜੂ ਵੀ ਪਈ ਆ ਮਾਸੀ ਝੂਠ ਬੋਲਦੀ ਤੀ ਕਿ ਸੱਚ ਬੋਲਦੀ ਹੈਗੀ।
ਚੱਲ ਕੋਈ ਨੀ, ਫਿਰ ਮੈਂ ਆਉਣੀ ਆ ਕੰਮ ਕੁੰਮ ਕਰਕੇ, ਚੰਗਾ ਮਾਸੀ।
ਹੂੰ, ਤੂੰ ਆਈ ਤੈਨੂੰ ਪਤਾ ਲੱਗ ਜੂਗਾ ਤੇ ਸੱਚ ਝੂਠ ਦਾ ਨਤਾਰਾ ਨਿਕਲ ਜੂਗਾ।
ਕੋਈ ਗੱਲ ਨੀ, ਤੂੰ ਕਿਹੜਾ ਹੁਣ ਗੱਪ ਮਾਰਦੀ ਹੈਗੀ, ਜੇ ਗੱਲ ਹੋਈ ਹੈ ਤੂੰ ਫੇਰ ਹੀ ਆਈ ਹੈਗੀ ਮੇਰੇ ਕੋਲੇ।
ਹਾਂ, ਫੇਰ ਤੂੰ ਮੈਨੂੰ ਦੇਖਦੀ ਹੋਈ ਆ ਕੰਮ ਕਰਦੀ ਨੂੰ।
ਹਾਂ ਉਹੀ ਤਾਂ ਗੱਲ ਹੈਗੀ।
ਫੇਰ ਮੈਂ ਤਾਂ ਫੇਰ ਵੀ ਵਿੱਚ ਭੱਜਦੀ ਆਂਗੀ ਵੀ ਕੋਈ ਹੋਰ ਕੰਮ ਕਰੀਏ, ਧੰਦਾ ਕਰੀਏ ਮਾੜਾ ਮੋਟਾ ਨਾਲ, ਚੱਲ ਘਰ ਦਾ ਨਿਬੇੜ ਕੇ।
ਹੂੰ, ਹਾਂ ਚੱਲ ਹੁੰਦਾ ਹੀ ਹੈਗਾ।
ਹੂੰ, ਚੱਲ ਆ ਜੀ ਤੂੰ ਫਿਰ ਚੰਗਾ।
ਹੋਰ ਹੁਣ ਚਲੋ ਠੀਕ ਹੈ ਮਾਸੀ, ਕੋਈ ਨੀ।
ਹੁਣ ਹੋਰ ਆ ਕੇ ਉੱਤੇ ਦੇਖੀ, ਆ ਕੇ ਸਮਝਾਈ ਉਹਨੂੰ ਫਿਰ, ਨਹੀਂ ਭਾਈ ਉਹਦੇ ਮਾਂ ਪਿਓ ਨਾਲ ਗੱਲ ਕਰ ਲਈ। ਹੋਰ ਫਿਰ ਮੈਥੋਂ ਤਾਂ ਰੋਜ਼ ਰੋਜ਼ ਦਾ ਉਹ ਨਹੀਂ ਹੁੰਦਾ ਹੈਗਾ, ਚ ਰੰਡੀ ਰੋਣਾ ਲੋਟ ਹੀ ਨਹੀਂ ਆਉਂਦਾ ਉਹਦਾ ਤਾਂ।
ਕੋਈ ਨਾ ਮੈਂ ਆਉਂਦੀ।
ਚੱਲ ਮੈਂ ਇੰਨੇ ਜਾਂਦੀ ਆਂਗੀ, ਬਸ ਚਾਹ ਤਾਂ ਮੈਂ ਪੀ ਕੇ ਆਈ ਆਂਗੀ, ਹੁਣ ਕੰਮ ਪਏ ਨੇ, ਹੁਣ ਕਰੂੰਗੀ ਦਸ ਵੀਹ ਮਿੰਟ, ਚੱਲ ਨਿਕਲ ਗਏ ਜਿਹੜੇ ਠੀਕ ਆ, ਟਾਈਮ ਕੱਢਿਆ ਗਾ ਤੇਰੇ ਕੋਲੇ ਆਉਣ ਦਾ।
ਮੈਂ ਚਾਹ ਬਣਾ ਦੀ, ਬਹਿ ਜਾ। ਲੈ ਦੇਖ ਲੈ ਲੈ ਨਵਾਂ ਹੋਰ ਸਿਆਪਾ ਖੜਾ ਹੋ ਗਿਆ ਜਾਨ ਨੂੰ। ਤੀਜੇ ਕੁ ਦਿਨ ਐਂ ਕਰ ਲੈਂਦੀ ਹੈ, ਤੀਜੇ ਕੁ ਦਿਨ ਦੱਸ। ਚੰਗੇ ਨੂੰ ਤੈਨੂੰ ਇੰਨਾ ਵਧੀਆ ਤੈਨੂੰ ਪਰਿਵਾਰ ਟਿਕਾਇਆ ਗਾ, ਦੱਸ ਹੋਰ ਕੀ ਭਾਲਦੀ ਹੈਗੀ ਤੂੰ ਏਦੂੰ ਉੱਤੇ ਚੰਗਾ ਕਿੱਥੇ ਮਿਲੂਗਾ ਤੈਨੂੰ ਕਮਲੀ। ਇਹ ਤਾਂ ਮਾਸੀ ਵਿਚਾਰੀ ਦੁਖੀ ਹੋ ਗਈ, ਕਿਰਾਇਆ ਤਾਂ ਸੌਖ ਨੂੰ ਸੀਗਾ। ਚੱਲ ਚੱਲ ਇੱਕ ਵਾਰੀ ਹੋਰ ਸਮਝਾਉਂਗੀ ਫਿਰ, ਹੋਰ ਕੀ ਹੈ, ਜੇ ਸਮਝਦੀ ਹੈ ਤਾਂ ਨਹੀਂ ਫਿਰ ਕਰੂੰਗੀ ਗੱਲ ਉਹਦੇ ਮਾਂ ਪਿਓ ਨਾਲ। ਚੱਲ ਦੇਖਦੀ ਆਂਗੀ, ਕਰਾਂ ਕੰਮ ਫਿਰ ਜਾਵਾਂ ਮਾਸੀ ਕੋਲੇ, ਫਿਰ ਆਖੂਗੀ ਆਈ ਨਹੀਂ।
ਲੈ, ਦੇਖਾਂ ਸਾਗ ਕੱਢ ਕੇ ਮਣਾ। ਹੂੰ ਆਏ ਹਾਏ। ਹੂੰ, ਰੋਟੀ ਤਾਂ ਮੈਂ ਖਾ ਲਈ ਆ, ਦੋ ਰੋਟੀਆਂ ਪਈਆਂ ਤੀਆਂ ਗੀਆਂ। ਮੈਂ ਕਿਹਾ ਇਹ ਕਹਣਾ ਚਿੜੀਆਂ ਨੂੰ ਇਹ ਪਾ ਦਾਂ, ਭੋਰ ਦਵਾਂ। ਹੋਰ ਭੋਰ ਹੀ ਦਿੰਨੀ ਆ ਬਹਿ ਕੇ, ਚਿੜੀਆਂ ਨੂੰ ਪੈ ਜਾਣਗੀਆਂ। ਪੁੰਨਾ ਗਾ ਜਾਣ ਦਾਣੇ ਹੈ ਨਹੀਂ ਬਾਹਰ ਹੁਣ, ਚਿੜੀਆਂ ਖਾ ਲੈਣਗੀਆਂ।
ਆ ਬੈਠੀ ਆ ਮਾਸੀ ਤਾਂ, ਰੋਟੀਆਂ ਚੂਰੀਆਂ ਆਂਦੀ ਆ। ਕੀ ਆ ਮਾਸੀ?
ਹੋਰ ਠੀਕ ਆ, ਵਧੀਆ। ਆ ਗਈ ਕਿਰਨ?
ਆ ਗਈ ਨੀ ਭੈਣੇ। ਹੋਰ ਮਾਸੀ ਕੰਮ ਕੁੰਮ ਨਿਬੇੜ ਕੇ ਫਿਰ ਮਾਸੀ ਤੈਨੂੰ ਵਧੀਆ ਕਿੱਥੇ ਨਿਕਲਿਆ ਜਾਂਦਾ ਹੁਣ।
ਤੂੰ ਤਾਂ ਭੈਣੇ ਬਾਹਲਾ ਟਾਈਮ ਲਾਤਾ ਆਉਣ ਨੂੰ।
ਆ ਲੱਗਦਾ ਵੀ ਸਾਰੇ ਨਿਬੇੜ ਕੇ ਜਾਵਾਂ।
ਨਿਕਲਿਆ ਤਾਂ ਜਾਂਦਾ ਨੀ, ਤੈਨੂੰ ਆਖਿਆ ਤੀ ਹੁਣੇ ਆ ਜੀ। ਮੈਂ ਕਿਹਾ ਹੋਰ ਹੋ ਗਿਆ ਜਿਹੜਾ ਕੁਛ ਹੋਣਾ ਤੀ ਉਹ ਤਾਂ ਹੋ ਗਿਆ ਹੁਣ।
ਕੀ ਹੋ ਗਿਆ ਹੁਣ?
ਹੁਣ ਤਾਂ ਚੱਲ ਆਉਂਦੀ ਨਾ ਆਉਂਦੀ ਭਾਵੇਂ।
ਕਿਉਂ ਕੀ ਹੋ ਐ ਕਿਵੇਂ?
ਹੋਰ ਕਿੱਥੇ ਪਈ ਆ ਉਹ ਤਾਂ, ਜਦੋਂ ਮੈਂ ਤੇਰੇ ਕੋਲੋਂ ਆਈ ਕਣਾ ਹੁਣ ਤਾਂ ਬੈਗ ਚੱਕੀ, ਬੈਗ 'ਚ ਕੱਪੜੇ ਪਾ ਰੱਖੇ ਤੇ ਮੇਰੇ ਗਈ ਤੂੰ ਮੈਨੂੰ ਲੱਗਦਾ ਪਿਓ ਪੂ ਨੂੰ ਫੋਨ ਕਰਤਾ ਹੋਊ ਕਿ ਤੂੰ ਮੂਹਰੇ ਆ ਜਾਈਂ ਉੱਥੇ।
ਕਿੱਥੇ ਹੈਗੀ? ਹੋ ਗਿਆ ਅੰਦਰ ਹੀ ਪਈ ਹੈ। ਹਾਂ ਹਾਂ ਹਾਂ।
ਬਾਗੀ ਕਹਿੰਦੀ ਮੈਂ ਤਾਂ ਜਾਨੀ ਆ, ਮੈਂ ਬਥੇਰਾ ਬੈਗ ਫੜ ਫੜ ਕੇ ਰੱਖਿਆ, ਰੋਕੀ ਬਥੇਰਾ, ਨਾ ਜਾ ਨੀ ਤੂੰ, ਨਾ ਜਾ, ਨਾ ਜਾ, ਰੁਕੀ ਨੀ ਭੈਣੇ ਮੈਨੂੰ ਤਾਂ।
ਅੱਛਾ। ਹੂੰ।
ਜਾਂਦੀ ਆ ਜਾਣ ਦੇ, ਮੈਂ ਕਿਹਾ ਫਿਰ ਹੋਰ ਕੀ ਆ ਫਿਰ, ਮੈਂ ਤਾਂ ਜੀ ਕਾਤਾ ਤੇਰੇ ਕੋਲੋਂ ਆਈ, ਮੈਂ ਤਾਂ ਮਗਰ ਫੋਨ ਫੋਨ ਲਾ ਲਿਆ ਹੋਊਗਾ ਤੇ ਉਹ ਬਾਗੀ, ਉਹ ਤਾਂ ਪੇਕੀ ਬਾਗੀ ਰੁੱਸ ਕੇ ਹੋਰ ਬਾਗੀ।
ਦੇਖ ਲੈ। ਨਾ ਉੱਥੇ ਵਾਗੀ ਤੈਨੂੰ ਉੱਥੇ ਜਾਂਦੀ ਨੂੰ ਉਹਨੂੰ ਸ਼ਰਮ ਨਹੀਂ ਹੈਗੀ ਤੇ ਮੇਰੇ ਕੋਲ ਤੇ ਮੇਰੇ
ਤੇ ਹੁਣ ਤਾਂ ਤੂੰ ਦੇਖ ਲੈ, ਤੂੰ ਪਈ ਨੂੰ ਛੱਡ ਕੇ ਗਈਆਂ ਮੈਂ ਚੰਗੀ ਭਲੀ।
ਨਹੀਂ ਤੇ ਮੇਰੇ ਕੋਲ ਆ ਜਾਂਦੀ ਮਾਸੀ, ਮੈਂ ਕਿਹੜਾ ਉਹਨੂੰ ਘਰੋਂ ਕੱਢਦੀ ਸੀਗੀ।
ਫਿਰ ਤੇਰੇ ਕੋਲੇ ਆ ਜਾਂਦੀ, ਤੇਰੇ ਕੋਲ ਤਾਂ ਫਿਰ ਮੈਂ ਜਾਂਦੀ ਆ, ਤਾਂ ਕਰਕੇ ਨਹੀਂ ਆਉਂਦੀ ਤੈਨੂੰ।
ਹੂੰ।
ਤੇ ਉਹਨੂੰ ਆਏ ਆ ਵੀ ਇਸੇ ਦੀ ਮੇਰ ਕਰਾਊਗੀ। ਮੇਰ ਵਾਲੀ ਨਹੀਂ ਗੱਲ ਇਹ, ਇਹ ਜਿਹੜੀ ਗੱਲ ਸਹੀ ਹੁੰਦੀ ਉਹ ਸਹੀ ਕਹੀ ਜਾਂਦੀ ਹੈ।
ਸਹੀ ਤਾਂ ਸਹੀ ਹੁੰਦੀ ਹੈ ਕਿ ਹੁਣ ਸਹੀ ਨੂੰ ਤਾਂ ਅਗਲਾ ਕਿਵੇਂ ਗਲਤ ਕਹੂਗਾ ਹਨਾ।
ਫੇਰ ਫੇਰ
ਦੇਖ ਲੈ ਨਾਲੇ ਹੁਣ ਮੇਰੀ ਬੇਇੱਜ਼ਤੀ ਹੋਊਗੀ ਉੱਥੇ, ਦੱਸ ਲਾਏ ਬੇਇੱਜ਼ਤੀਆਂ ਕਰਾਉਂਦੀ ਫਿਰਦੀ ਹੈਗੀ ਦੱਸ।
ਤੇ ਦੇਖ ਲੈ ਚੱਲ, ਤੂੰ ਤਾਂ ਕਹਿੰਦੀ ਇੰਨੀ ਨਿਆ ਨਰਮ ਆ ਕੁੜੀ, ਇੰਨੀ ਨਰਮ ਆ ਗਈ ਕੁੜੀ ਬਾਹਲੀ ਜ਼ਿਆਦੇ ਕਿ ਉਹ ਤਾਂ ਉਹ ਤੈਨੂੰ ਮੈਂ ਦੱਸਾਂ ਐਂ ਭਾਲਦੀ ਹੈਗੀ, ਸਾਡੇ ਨੀ ਇਹੋ ਜਿਹਾ ਕੰਮ ਹੈਗਾ।
ਬਾਗੀ ਮੂੰਹ ਚੱਕ ਕੇ ਲੈ। ਹੂੰ।
ਉਹਨੂੰ ਆਇਆ ਮੈਂ ਜਦੋਂ ਮੇਰਾ ਜੀ ਕਰੇ ਮੈਂ ਰੋਜ਼ ਜਾਵਾਂ ਮੰਡੀ, ਹੂੰ ਤੁਰੀ ਫਿਰਾਂ ਸਰੀਕੇ 'ਚ, ਮੈਂ ਗੱਲਾਂ ਕਰਦੀ ਤੁਰੀ ਫਿਰਾਂ ਭੱਜ ਭੱਜ ਕੇ, ਹੈਂ ਐਂ ਉਹਨੂੰ ਉਹਨੂੰ ਬੁਲਾ ਲਾ, ਉਹਨੂੰ ਬੁਲਾ ਲਾ।
ਹੂੰ। ਹੂੰ। ਹੂੰ।
ਭਾਈ ਇਹ ਕੰਮ ਤਾਂ ਸਾਡੇ ਹੈ ਨਹੀਂ। ਹੂੰ ਘਰੇ ਬਣਾ ਕੇ ਰੱਖੋ ਤੂੰ ਆ, ਹੁਣ ਤੂੰ ਘਰੇ ਤੇਰਾ ਫਰਕ ਹੈਗਾ ਕੋਈ?
ਫਿਰ ਮਾਸੀ ਉਹੀ ਗੱਲ ਹੈ, ਮੈਨੂੰ ਤਾਂ ਹੁਣ ਹਾਂ ਮੇਰਾ ਤਾਂ ਜਮਾਂ ਫਰਕ ਨਹੀਂ ਹੈਗਾ।
ਕੋਈ ਨੀ ਫਰਕ ਹੈਗਾ ਹੈਂ, ਤੇ ਭੋਰਾ ਵੀ ਨੀ ਕੋਈ ਗੱਲ ਦਾ ਹੈਗਾ।
ਹੂੰ, ਉਹੀ ਤਾਂ ਗੱਲ ਹੈ।
ਦੇਖ ਜਿਵੇਂ ਕਹਿੰਦੇ ਨੇ ਉਵੇਂ ਕਰਦੇ ਆ।
ਜਦੋਂ ਕਿਹੋ ਜਿਹੀ ਗੱਲ ਕੋਈ ਹੁੰਦੀ ਨਹੀਂ ਹੈਗੀ ਘਰ 'ਚ, ਅਗਲਾ ਕਹੂਗਾ ਕਿ ਉਹੀ ਗੱਲ ਹੈ।
ਹਾਂ
ਨਹੀਂ ਵੀ ਅੱਜ ਤੱਕ ਮਾਸੀ ਮੈਂ ਇਹੋ ਜਿਹੀ ਹੈਗੀ ਐ ਕਰਨ ਵਾਲੀ।
ਹੂੰ ਲੈ ਉਹ ਫਿਰ ਬਾਹਲੀਆਂ ਬਥੇਰੀਆਂ ਕਰਦੀਆਂ ਨੇਗੀਆਂ, ਬਾਹਲੀਆਂ ਕਰਦੀਆਂ ਨੇ ਐ ਸੱਸਾਂ ਦੇ ਉੱਤੋਂ ਦੀ ਨੇਗੀਆਂ।
ਹਾਂ।
ਉਹ ਉਹੀ ਕੁਛ ਭਾਲਦੀ ਹੈਗੀ, ਉਹੀ ਕੁਛ ਭਾਲਦੀ ਹੈ।
ਹੈਗੀਆਂ ਨੇ ਬਥੇਰੀਆਂ ਹੁੰਦੀਆਂ ਨੇ। ਖੁੱਲੀਆਂ ਕਰ ਰੱਖੀਆਂ ਨੇ ਤੀਜੇ ਕੁ ਦਿਨ।
ਹਾਂ ਉਹ
ਆ ਮਾਸੀ ਆਏ ਸੀ, ਮੈਨੂੰ ਤਾਂ ਹੁਣ ਆਈ ਸੀ ਵੀ ਮੇਰੇ ਵਰਗੀ ਆਪਦੇ ਵਰਗੀ ਲੱਗਦੀ ਸੀ ਪਹਿਲਾਂ ਤਾਂ, ਹੁਣ ਦਿਲ 'ਚ ਕਿਹਦੇ ਵੇਲਾ ਵੜ ਕੇ ਦੇਖਿਆ ਕਿਸੇ ਨੇ ਹੁਣ। ਦੇਖਣ ਨੂੰ ਬੁਲਾਉਣ ਚਲਾਉਣ ਨੂੰ ਤਾਂ ਹੁਣ ਮਾਸੀ ਮਿੱਠੀ ਮਾਰ ਕੇ ਤਾਂ ਅਗਲਾ ਨਹੀਂ ਲੱਗਦਾ ਵੀ ਆਪਦਾ ਹੀ ਬਣ ਗਿਆ ਇਹ ਤਾਂ ਹੁਣ। ਅਗਲਾ ਤਾਂ ਵਧੀਆ ਕਰਕੇ ਕਰਾਉਣਾ ਹੁੰਦਾ ਹੈਗਾ ਹੁਣ।
ਕਰਾਉਂਦਾ ਤਾਂ ਤੈਂ ਤਾਂ ਮੈਂ ਤੈਨੂੰ ਤਾਂ ਚੱਲ ਮੈਂ ਮਾੜਾ ਕਹਿੰਦੀ ਨਹੀਂ, ਤੇ ਤਾਂ ਵਧੀਆ ਕਰਕੇ ਹੀ ਕਰਾਇਆ ਹੈਗਾ, ਕਰਾਇਆ ਤਾਂ ਵਧੀਆ ਕਰਕੇ ਆ। ਗੱਲ ਕਰ ਫਿਰ ਹੁਣ ਢਿੱਡ 'ਚ ਕੌਣ ਵੜ ਜੇ, ਉਹਨੂੰ ਐ ਨਹੀਂ ਚਾਹੀਦਾ ਵੀ ਲੈ ਮੇਰੇ ਮੂਹਰੇ ਕਰਦੀ ਆ, ਮੂਹਰੇ ਮੂਹਰੇ ਭੱਜੀ ਕਰਦੀ ਹੈਗੀ ਕੰਮ ਤੇ ਆਉਂਦੀ ਨੂੰ ਬਾਹਰ ਗਈ।
ਹੂੰ। ਉਹੀ ਤਾਂ ਗੱਲ ਹੈ। ਨਾ ਪਈ ਤਾਂ ਜੀ ਮਾੜੀ ਗੱਲ ਹੈ ਕਿ ਮਾਸੀ ਹੁਣ ਦੱਸ।
ਬਥੇਰਾ ਰੋਕੀ ਬਹੁਤ, ਫੜੀ ਬੈਗ ਫੜਿਆ ਗਾ ਤੇ ਮੈਂ ਤੇਰੇ ਕੋਲ ਵੀ ਨਾ ਭੱਜ ਕੇ ਆਉਣ ਜੋਗਰੀ। ਤੇ ਮੈਂ ਆਖਿਆ ਹੁਣ ਮੈਂ ਕਹਿ ਕੇ ਆਈ ਆ ਉਹਨੂੰ, ਮੈਂ ਤਾਂ ਫਿਰ ਦੋ- ਚਾਹ ਕਰਕੇ ਮੈਂ ਕਿਹਾ ਰੋਟੀ ਖਾਣੀ ਆਂਦੀ ਆ। ਹੁਣ ਰੋਟੀ ਖਾ ਕੇ ਹਟੀ ਤੀ ਆ, ਰੋਟੀਆਂ ਜੇ ਦੋ ਪਈਆਂ ਤੀਆਂ ਗੀਆਂ ਬਈਆਂ ਗੀਆਂ। ਮੈਂ ਆਖਿਆ ਮੈਂ ਇਹ ਚੂਰੀ ਦਿੰਨੀ ਆਗੀ, ਮੈਂ ਕਿਹਾ ਜਾਨਵਰਾਂ ਨੂੰ ਪਾ ਦੂੰਗੀ।
ਹੂੰ।
ਤੇ ਗਈ ਜਾਣ ਦੇ, ਮੈਂ ਕਿਹਾ ਫਿਰ ਆਊਗੀ ਤਾਂ ਸਹੀ ਕਰਨਾ, ਮੈਂ ਕਿਹਾ ਮੈਂ ਉਹਨੂੰ ਆਈ ਨੂੰ ਦੱਸ ਦੂੰਗੀ ਵੀ ਭਾਈ ਵਗ ਗਈ ਉਹ ਤਾਂ, ਹੁਣ ਆਪਦਾ ਜਿਵੇਂ ਕਰਨਾ ਤਾਂ ਕਰ ਲੈ ਹਨਾ।
ਹੁਣ ਤਾਂ ਫਿਰ ਹੁਣ ਮਾਸੀ ਹੁਣ ਤਾਂ ਆਇਆ ਫੋਨ ਹੀ ਆਊਗਾ ਹੁਣ ਤਾਂ ਉਧਰ ਦੱਸ।
ਹੈਂ ਹਾਂ ਫੋਨ ਆਊਗਾ ਤਾਂ ਫੋਨ ਆਊਗਾ, ਚੁਗਲੀਆਂ ਹੀ ਲਾਊਗੀ ਫਿਰ।
ਅ ਲਾ ਕੇ ਹੁਣ ਕੀ ਪਤਾ ਕੀ ਕੀ ਚੁਗਲੀਆਂ ਲਾਊਗੀ ਹੁਣ ਜਾ ਕੇ ਦੱਸ।
ਤੂੰ ਵੀ ਸਮਝਾ ਸਕਦੀ ਆ ਮਾਂ ਬਾਪ ਨੂੰ ਤਾਂ ਉਹਦੇ ਨੂੰ। ਇਹ ਅਸਲ ਘਰ, ਅਸਲ ਘਰ ਜ- ਉਦੋਂ ਪੱਟਿਆ ਜਾਂਦਾ ਜਦੋਂ ਮਾਂ ਪਿਓ ਦੀ ਸਹਿ ਹੋਵੇ,
ਮੈਂ ਤੁਹਾਨੂੰ ਪਤਾ ਹੀ ਆ ਗੱਲ ਦਾ।
ਹੂੰ।
ਉਦੋਂ ਪੱਟਿਆ ਜਾਂਦਾ ਗਾ। ਹੂੰ ਜਦੋਂ ਜਿਹੜਾ ਮਾਂ ਪਿਓ ਕਹਣਾ ਧੀ ਦੇ ਸੋ ਘਰੇ ਦਖਲ ਅੰਦਾਜ਼ੀ ਨਹੀਂ ਦਿੰਦਾ, ਉਹ ਧੀ ਬਸ ਜਾਂਦੀ ਹੈਗੀ।
ਹੂੰ।
ਜਿਹੜਾ ਮਾਂ ਪਿਓ ਦਖਲ ਅੰਦਾਜ਼ੀ ਦਿੰਦਾ ਕਿ ਨਾ, ਅਸਲ ਮਾਮਾ ਹੀ, ਪਿਓ ਨਹੀਂ ਇੰਨਾ ਉਹ ਕਰਦਾ ਹੁੰਦਾ। ਮਾਮਾ ਹਾਂ, ਉਹ ਬਸਦਾ ਨਹੀਂ ਘਰ ਫਿਰ।
ਉਹ ਵੱਸਦਾ ਵੀ ਨੀ ਹੈਗਾ। ਹੁਣ ਕਿੱਥੇ ਵੱਸਦਾ ਹੈ, ਬਥੇਰਿਆਂ ਦੇ ਹੋਏ ਨੇ।
ਜਿਹੜਾ ਜਿਹੜੀ ਧੀ ਆਪਦੀ ਮਾਂ ਮਾਂ ਦੇ ਮਗਰ ਲੱਗਦੀ ਹੈ।
ਅਗਲਿਆਂ ਮਗਰ ਲੱਗਦੀਆਂ ਨੇ ਜਾਂ ਸੌ ਵਧਾ ਚੜਾ ਕੇ ਦੱਸ ਦਿੰਦੀਆਂ ਨੇ ਮਾਸੀ।
ਵਿੱਚ ਤਾਂ ਮਾਂ ਪਿਓ ਕਹਣਾ ਚੰਗੀ ਗੱਲ ਸਿੱਖਿਆ ਦਿੰਦੇ ਨੇ ਵੀ ਨਾ ਭਾਈ, ਹੁਣ ਤੈਨੂੰ ਕਿਹੜਾ ਦਿੰਦੇ ਨੇ ਤੇਰੇ ਮਾਂ ਪਿਓ, ਹਨਾ, ਵੀ ਜਿਵੇਂ ਮਰਜ਼ੀ ਰਹੇ ਤੇ ਆਪਦੀ ਘਰੇ ਆਪਦਾ ਮ- ਕੰਮ ਕਰ ਆਪਦਾ ਭਾਈ, ਹੈਂ, ਵੀ ਕੋਈ ਗੱਲ ਦਾ ਲਾਂਭਾ ਨਾ ਆਵੇ।
ਹਾਂ। ਵਧੀਆ ਆਪਦੇ ਪਰਿਵਾਰ 'ਚ ਉਹੀ ਗੱਲ ਵੀ ਹੱਸ ਧੁੱਸ ਹਨਾ, ਵਧੀਆ ਆਪਦਾ ਰਹਿ।
ਦੇਖ, ਚੰਗੀ ਸਿਸਕਾ ਦਿੰਦੇ ਦਿੰਦੇ ਨੇ ਤੈਨੂੰ ਸਿੱਖਿਆ ਦੇਖ। ਤੇ ਵਿੱਚ ਭਾਈ ਉਂਗਲਾਂ ਲਾਉਂਦੀਆਂ ਨੇ, ਹਨਾ, ਵਿੱਚ ਉਂਗਲਾਂ ਮਾਂ ਮਾਵਾਂ ਉਂਗਲਾਂ ਲਾਉਂਦੀਆਂ ਨੇ, ਸਰੀਕਾ ਕਰੀ ਸੱਸ ਦਾ, ਕੰਮ ਨਾ ਕਰੀ, ਆਏਂ ਨਾ ਕਰੀ, ਆਏਂ ਕਰਿਆ ਕਰ, ਆਏਂ ਕਰ ਕਰ, ਉਂਗਲਾਂ ਲਾਉਂਦੇ ਨੇ ਜਿਹੜੀਆਂ, ਇਹੀ ਘਰ ਖਰਾਬ ਕਰ ਹੁੰਦਾ ਗਾ।
ਮੈਂ ਤਾਂ ਅੱਜ ਤੱਕ ਮਾਸੀ ਮੈਂ ਤਾਂ ਵੀ ਮਾੜਾ ਕਿਹਾ ਨੀ ਹੈਗਾ ਕਿਸੇ ਕਿਸੇ ਵੇਲੇ ਵੀ। ਹੂੰ।
ਮਾਂ ਪਿਓ ਨੂੰ ਦਖਲ ਅੰਦਾਜ਼ੀ ਨਹੀਂ ਦੇਣੀ ਚਾਹੀਦੀ।
ਐਂ ਤਾਂ ਫਿਰ ਹੈਗਾ ਹੀ। ਆਏਂ ਮਾਸੀ ਹੁਣ ਸਾਰੇ ਥੋੜੀ ਇੱਕੋ ਜਿਹੇ ਹੁੰਦੇ ਆ ਕਿ ਦੱਸ।
ਤੇ ਮੈਂ ਤਾਂ ਤਾਂ ਹੀ ਮੈਂ ਮਹਾਂ ਤੂੰ ਚੱਲ ਨਰਮ ਆ ਗਈ ਭਾਈ, ਹਨਾ।
ਕੋਈ ਨੀ, ਮੈਂ ਆਪੇ ਸਮਝਾ ਦੂੰਗੀ ਜਦੋਂ ਉਹਨਾਂ ਦਾ ਫੋਨ ਆ ਗਿਆ ਅੜੀਏ। ਇੱਕ ਦਿਨ ਦਾ ਗੁੱਸਾ ਰਹੂਗਾ, ਦੋ ਦਿਨ ਦਾ ਰਹੂਗਾ ਗੁੱਸਾ, ਕਿੰਨਾ ਕੁ ਚਿਰ ਉੱਥੇ ਬੈਠੀ ਰਹੂਗੀ। ਇਹ ਤਾਂ ਮਾਸੀ ਤੈਨੂੰ ਵੀ ਪਤਾ ਹੈਗਾ ਹੁਣ। ਐਂ ਤਾਂ ਹੁਣ।
ਤੇ ਮੈਂ ਕਿਹਾ ਪਤਾ ਨਹੀਂ ਭਾਈ ਕੀ ਮਾੜਾ ਕਰਤਾ ਸੀ ਤਾਂ ਰੱਬ ਦਾ, ਲੈ ਨਾਲ ਤਾਂ ਮੁੰਡੇ ਨੂੰ ਡੰਡ ਲਾਤਾ ਤੇ ਨਾਲੇ ਹੁਣ ਉਹ ਖੜਦੇ ਨਹੀਂ। ਲੈ ਹਜੇ ਮਹੀਨਾ ਦੋ ਮਹੀਨੇ ਵਿਆਹ ਨੂੰ ਹੋਏ ਨੇ ਵੀ ਹਜੇ ਕਿੰਨਾ ਕੁ ਚਿਰ ਹੋਇਆ ਗਾ ਇਹਨੂੰ, ਤੇ ਐਂ ਭਾਲਦੀ ਆ ਖੁੱਲ੍ਹ ਸਪਾਟੇ, ਲੈ ਉਹਦੇ ਵਗ ਜਾ, ਉਹਦੇ ਵਗ ਜਾ, ਮੈਂ ਵਗ ਜਾ, ਉਹ ਸਬਜ਼ੀ ਭਾਜੀ ਵੀ ਮੈਂ ਬਾਹਰ ਤੋਂ ਲਿਆਵਾਂ, ਉੱਥੇ ਮਾਰਨੀਆਂ ਗੱਲਾਂ, ਉੱਥੇ ਮਾਰਨੀਆਂ, ਕਦੇ ਚੁੰਨੀ ਨਹੀਂ ਲੈਣੀ ਸਿਰ ਤੇ, ਗਲ 'ਚ ਚੁੰਨੀ ਪਾ ਕੇ ਤੁਰੀ ਫਿਰਦੀ ਹੈਗੀ। ਇਹ ਗੱਲਾਂ ਤਾਂ ਭਾਈ ਗਲਤ ਨੇ ਹੈਗੀਆਂ, ਨੂੰਹ ਧੀ ਦੀ ਪੱਖ ਹੁੰਦੀ ਆ। ਹੂੰ।
ਹੂੰ, ਐਂ ਥੋੜੀ ਹੁੰਦਾ ਹੈਗਾ ਹੁਣ ਖੁੱਲਾ ਤੁਰਿਆ ਫਿਰਨਾ ਹਨਾ।
ਅੱਗੇ ਅੱਗੇ ਤਾਂ ਕੱਢਦੀਆਂ ਘੁੰਡ, ਅੱਗੇ ਤਾਂ ਘੁੰਡ ਕੱਢਦੀਆਂ ਵੱਡੇ ਵੱਡੇ, ਸਾਡੇ ਵੇਲੇ ਤਾਂ ਘੁੰਡ ਕੱਢਦੀਆਂ।
ਚੱਲ ਮਾਸੀ ਜਿੰਨਾ ਕੁ ਰਿਵਾਜ ਹੈਗਾ ਹੁਣ।
ਚੱਲ ਹੁਣ ਜੇ ਘੁੰਡ ਨਹੀਂ ਕੱਢਦੀਆਂ, ਚੁੰਨੀ ਤਾਂ ਲੈ ਲਓ ਸਿਰ ਤੇ।
ਹਾਂ, ਚੁੰਨੀ ਤਾਂ ਰੱਖ ਲਓ ਚੱਲ।
ਹੂੰ। ਪਤਾ ਤਾਂ ਲੱਗੇ ਵੀ ਹਾਂ ਭਾਈ ਨੂੰਹ ਆ ਗਈ, ਇਹ ਚੁੰਨੀ ਲਈ ਆ ਸਿਰ ਤੇ, ਹੈਂ।
ਉਹੀ ਤਾਂ ਗੱਲ ਹੈਗੀ।
ਇੱਥੇ ਤਾਂ ਭਾਈ ਮਾਂ ਪਿਓ ਨੀ ਚੁੰਨੀ ਲਾਹੁਣ ਦਿੰਦੇ ਤੇ ਸਿਰ ਤੋਂ।
ਆਏਂ ਆ ਮਾਸੀ, ਇੱਕ ਦੂਜੇ ਨੂੰ ਦੇਖ ਦੇਖ ਕੇ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਜਾਂਦੀਆਂ ਹੈਗਾ ਵੀ ਉਹ ਐਂ ਕਰਦੀ ਆ, ਮੈਂ ਵੀ ਐਂ ਕਰਾਂ।
ਇਹ ਫਿਰ ਗੱਲ ਮਾੜੀ ਆ ਨਾ, ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ,
ਐਂ ਥੋੜੀ ਹੁੰਦਾ ਹੈਗਾ ਫਿਰ। ਹੂੰ।
ਤੇ ਮਗਰ ਲੱਗ ਕੇ ਘਰ ਖਰਾਬ ਹੁੰਦਾ ਗਾ ਫਿਰ।
ਹੁਣ ਆਪਦੇ ਪਰਿਵਾਰ ਬੰਨੀ, ਆਪਦੇ ਘਰ ਬੰਨੀ ਦੇਖਣਾ ਪੈਂਦਾ ਹੈਗਾ ਮਾਸੀ ਹਨਾ, ਕਿਸੇ ਦੀਆਂ ਉਂਗਲਾਂ ਤੇ ਥੋੜਾ ਚੜਨਾ ਚਾਹੀਦਾ ਹੈਗਾ ਹਨਾ, ਵੀ ਉਹਨੇ ਐ ਨਵਾਂ ਪ- ਕੱਪੜੇ ਸਮਾਲੇ, ਮੈਂ ਵੀ ਕਰਾਂ, ਨਵਾਂ ਸਮਾਨ ਲਿਆਂਦਾ, ਮੈਂ ਵੀ ਲਿਆਵਾਂ।
ਤਾਂ ਹੀ ਤਾਂ ਤੈਨੂੰ ਮੈਂ ਕਹਤਾ ਸੀ, ਮੈਂ ਕਿਹਾ ਚੱਲ ਤੂੰ ਸਿਆਣੀ ਆ ਭਾਈ, ਕਿਸੇ ਦੇ ਮਗਰ ਨਹੀਂ ਲੱਗਦੀ ਹੈਗੀ, ਕਿਸੇ ਦੀ ਸੁਣਦੀ ਨਹੀਂ ਹੈਗੀ, ਹਨਾ, ਤੇ ਕਿਸੇ ਦੀ ਗੱਲ ਨਹੀਂ ਸੁਣਦੀ ਹੈ, ਕਿਸੇ ਦੀ ਚੜਾ ਵਧਾ ਕੇ ਗੱਲ ਨਹੀਂ ਕਰਦੀ ਹੈਗੀ, ਕਿਸੇ ਦੇ ਬਾਹਲਾ ਫਾਲਤੂ ਜਾਂਦੀ ਨਹੀਂ ਬਾਈ ਹੈ ਤਾਂ, ਹਨਾ।
ਹਾਂ। ਹੂੰ। ਬਾਕੀ ਉਹੀ ਤਾਂ ਗੱਲ ਆ ਮਾਸੀ, ਤੂੰ ਮੈਨੂੰ ਕਿ ਅੱਜ ਤੱਕ ਕਿਸੇ ਕੋਲੇ ਕੋਈ ਗੱਲ ਕਰਦੀ ਜਾਂ ਕੋਈ ਕਦੇ ਕੋਈ ਦੇਖਿਆ ਗਾ?
ਹੂੰ।
ਆਪਾਂ ਤਾਂ ਕਦੇ ਨਹੀਂ ਕਿਸੇ ਦੀ ਵੱਧ ਵੀ ਨਾ ਘੱਟ ਵੀ, ਬਸ ਜਿੰਨੀ ਕੁ ਗੱਲ ਹੁੰਦੀ ਆ ਬਸ ਉਨੀ ਕੁ ਕਰ ਲੈ।
ਮੈਂ ਕਹਿ ਦਿੰਦੀ ਆ, ਮੈਂ ਕਹਿੰਦੀ ਆ ਬਾਹਰ ਬੁੰਮਾਂ ਦੀਆਂ ਦੇਖ ਐਂ ਫਿਰਦੀਆਂ ਨੇ, ਲੂਸ ਲੂਸ ਕਰਦੀਆਂ ਇੱਕ ਦੂਜੇ ਦੀਆਂ, ਐਂ ਗੱਲਾਂ ਕਰਦੀਆਂ, ਤੇ ਮੈਂ ਕਹਿੰਦੀ ਨਹੀਂ ਇਹ ਇਹਦੀ ਨੀ ਮੱਤ ਜੀ ਮਿਲਦੀ ਕਿਸੇ ਨਾਲ, ਇਹ ਮਿਲਾ ਕਿ ਮੱਤ ਤੇਰੀ ਤਾਂ ਨਹੀਂ ਮਿਲਦੀ ਹੈਗੀ, ਤੂੰ ਚੁਗਲੀਆਂ ਨਹੀਂ ਕਰਦੀ।
ਹੂੰ। ਕਰਦੀ ਨੀ ਹਾਂ, ਜਿਹੜੀਆਂ ਕਰਦੀਆਂ ਚੁਗਲੀਆਂ ਉਹ ਚੰਗਾ ਲੱਗਦੀਆਂ।
ਹਾਂ, ਜਿਹੜੇ ਚੁਗਲੀਆਂ ਕਰਦੇ ਨੇ ਉਹ ਚੰਗੀਆਂ ਲੱਗਦੀਆਂ ਨੇ ਹੋਰ। ਉਹ ਫਿਰ ਚੁਗਲੀਆਂ ਕਰਦੇ ਨੇ ਇੱਕ ਦੂਜੇ ਦੀਆਂ, ਉਹ ਫਿਰ ਉਹਨਾਂ ਦੀ ਮੱਤ ਮਿਲਦੀ ਹੈਗੀ।
ਹਾਂ, ਇੱਕ ਦੂਜੇ ਦੀਆਂ। ਹਾਂ, ਚੰਗੇ ਲੱਗਦੇ ਨੇ।
ਤੇ ਹੁਣ ਤੂੰ ਕਰਦੀ ਨਹੀਂ ਕਿਸੇ ਦੀ ਗੱਲ, ਤੂੰ ਤਾਂ ਹੀ ਕਿਸੇ ਨੂੰ ਚੰਗੀ ਨਹੀਂ ਲੱਗਦੀ ਹੈਗੀ।
ਉਹੀ ਤਾਂ ਗੱਲ ਆ, ਤਾਂ ਹੀ ਆਪਾਂ ਵਧੀਆ ਨੀ ਲੱਗਦੇ।
ਚੱਲ ਆਪਦਾ ਘਰ ਸਹੀ ਚਾਹੀਦਾ ਹੁੰਦਾ, ਚੁਗਲੀਆਂ ਕਰਕੇ ਕੀ ਫਾਇਦਾ, ਮੈਲ ਧੋਂਦੀਆਂ ਨੇਗੀਆਂ ਤਾਂ, ਹਨਾ, ਪਾਪਾਂ ਦੀਆਂ ਭਰਦੀਆਂ ਨੇ।
ਹੂੰ। ਧੋ ਲੈਂਦੇ, ਧੋ ਲੈਂਦੇ ਜਿੰਨੀ ਵਧੀਆ ਧੋਤੀ ਜਾਵੇ।
ਹਾਂ, ਵਧੀਆ ਸੱਤ ਜਿੰਨੀ ਕੋਈ ਮੈਲ ਧੋਂਦਾ ਹੈਗਾ। ਚੱਲ ਤੂੰ ਉਹਨੂੰ ਸਮਝਾਈ, ਸਮਝਾ ਕੇ ਦੇਖ ਲੈ ਤੂੰ ਭਾਈ, ਚੱਲ ਵਗ ਜਾਂਗੇ ਵੀ ਭਾਈ ਦੇਖ ਚੀਜ਼ ਤੈਨੂੰ ਘਰੇ ਬੈਠੇ ਨੂੰ ਮਿਲਦੀ ਹੈ, ਤਾਂ ਹੋਰ ਕੀ ਚਾਹੀਦਾ, ਬਾਹਲਾ ਤੇਰਾ ਜੀ ਕਰਦਾ ਤੇਰੇ ਕੋਲੇ ਆ ਜਾਇਆ ਕਰੇ, ਹੈਂ।
ਹੂੰ।
ਤੇਰੇ ਕੋਲ ਤੇਰੇ ਕੋਲੇ ਤਾਂ ਫਿਰ ਆਏ ਆ, ਤੇਰੇ ਤੇਰੇ ਕੋਲੇ ਆਊਗੀ, ਤੂੰ ਚੰਗੀ ਗੱਲ ਕਹੇਗੀ, ਫਿਰ ਉਹ ਤਾਂ ਸੁਣਨੀ ਨਹੀਂ ਚੰਗੀ ਗੱਲ ਤਾਂ।
ਚੱਲ ਕੋਈ ਨਾ ਮਾਸੀ, ਟੈਨਸ਼ਨ ਨਾ ਲੈ, ਹੋ ਜਾਊਗਾ ਤੇ।
ਟੈਨਸ਼ਨ ਤਾਂ ਮੈਂ ਕਾਹਦੀ ਲੈਨੀ ਆ, ਮੈਂ ਵੀ ਆ ਹੁਣ ਕੰਮ ਕਰਕੇ ਹਟ ਗਈ, ਰੋਟੀ ਖਾਣੀ ਆ ਖਾ ਲਾ ਜੇ ਖਾਣੀ ਆ ਤਾਂ।
ਹਾਂ, ਨਾ ਮੈਂ ਤਾਂ ਖਾ ਕੇ ਆਈ ਆ ਬਸ, ਕੰਮ ਕੁਮ ਕਰਕੇ ਮੈਂ ਤਾਂ।
ਹੂੰ। ਰੋਟੀ ਜੀ ਬਣਾ ਕੇ ਮੈਂ ਕਿਹਾ ਚੱਲ ਹੁਣ ਮੈਂ ਆ ਜਾਨਵਰਾਂ ਨੂੰ ਪਾਇਆ ਆਉਂਗੀ, ਮੈਂ ਕਿਹਾ ਰੋਟੀ ਚੱਲ।
ਮੁੰਡਾ ਬਾਹਲੀ ਜਿੱਦ ਪੈ ਗਿਆ ਸੀ, ਉੱਠ ਖੜਿਆ ਸੀਗਾ। ਫਿਰ ਉਹਨੂੰ ਖੇਡ ਲਾ ਕੇ ਮੈਂ ਕਿਹਾ ਮੈਂ ਆਉਣੀ ਆ, ਮੈਂ ਕਿਹਾ
ਹੂੰ।
ਉਹਨੂੰ ਖੇਡ ਲਾ ਕੇ ਆ ਗਈ ਉਧਰ। ਸਾਗ ਤਾਂ ਕੱਢਦੀ ਆ ਇਹ।
ਕੱਢਦਾ ਮੈਂ ਕਿਹਾ ਚੱਲ ਪਤੀਲੇ 'ਚ ਹਨਾ, ਆਹ ਕੌਲੇ 'ਚ ਹੀ ਨਿਕਲ ਜੂਗਾ ਹਨਾ, ਕੌਲੇ 'ਚ ਹੀ ਕੱਢ ਦਿੰਦੇ ਆਂਗੇ।
ਇਹ ਚ ਕੱਢ ਦੇ ਲੈ।
ਹੋਰ ਲਿਜਾਣਾ ਤਾਂ ਲੈ ਜਾ ਭੋਰਾ।
ਨਾ ਬਸ ਹੀ ਬਣਾਇਆ ਸੀਗਾ ਬਸ, ਕੀ ਕਰਾਉਣਾ ਹੋਰ।
ਬਸ। ਚੱਲ।
ਚੱਲ ਨੀ ਬਸ ਚੰਗਾ, ਮੈਂ ਤਾਂ ਜਾਣੀ ਆ, ਕਿਤੇ ਉਹ ਵੀ ਨਾ ਮੇਰੇ ਮਗਰ ਭੱਜਿਆ ਆਵੇ ਹੋਰ।
ਚੱਲ ਸਮਝਾ ਦੇ ਚੰਗਾ।
ਕੋਈ ਨਾ ਕੋਈ ਨਾ, ਮੈਂ ਆਪੇ ਗੱਲ ਕਰ ਲੂੰਗੀ ਉਹਨਾਂ ਨਾਲ।
ਹੋਰ ਗੱਲ ਕਰ ਲਈ, ਲਿਆਵਾਂਗੇ ਫਿਰ ਹਨਾ, ਨਹੀਂ ਭਾਈ ਦੇਖੀ ਜਾਊਗੀ ਫਿਰ ਜਿਵੇਂ ਹੋਊਗਾ ਉਵੇਂ ਸਹੀ।
ਹਾਂ।
ਫਿਰ ਉਹ ਤਾਂ ਹੁਣ ਲੱਟ ਹੋ ਗਈ, ਲੱਟ ਵਾਲਾ ਕੰਮ ਹੀ ਹੈਗਾ। ਉਹ ਗੱਲ ਹੋ ਜਾਂਦੀ ਹੈ, ਕਹਿੰਦੇ ਹੁੰਦੇ ਨੇ ਕਿ ਤੌੜੀ ਛੋਟੀ ਹੁੰਦੀ ਹੈਗੀ, ਦਾਣੇ ਪੈ ਜਾਂਦੇ ਨੇ ਬਾਹਲੇ, ਉਹ ਪਾਟ ਗਈ।
ਦਾਣੇ ਵਾਲੇ ਪੈ ਗਏ, ਹਾਂ ਉਹੀ ਤਾਂ ਗੱਲ।
ਹੂੰ। ਹੁਣ ਉਹ ਤਾਂ ਜਮਾ ਉਹ ਨੇਗੇ, ਦੇਖ ਗਰੀਬ ਨੇਗੇ।
ਚੱਲ ਬਸ ਐਂ ਹੁੰਦਾ ਕਿਸੇ ਕਿਸੇ ਦਾ ਮੱਤ ਹੁੰਦਾ।
ਆਪਾਂ ਤਾਂ ਇਹ ਵੀ ਨਹੀਂ ਕਹਿੰਦੇ ਹੈਗੇ ਵੀ ਤੈਨੂੰ ਘਰੇ ਬੈਠੇ ਨੂੰ ਚੀਜ਼ ਮਿਲਦੀ, ਤੂੰ ਫਿਰ ਕੇ ਕਰਨਾ ਕੀ ਆ, ਐਂ ਦੱਸ ਤੂੰ।
ਹੂੰ।
ਹੂੰ। ਇੱਥੇ ਤਾਂ ਕੋਈ ਨੀ ਜੀ ਨਹੀਂ ਕਰਦਾ ਕਿਸੇ ਦੇ ਜਾਣ ਨੂੰ ਬਾਹਰੇ। ਆਪਦੇ ਘਰੇ ਕੰਮ ਹੁੰਦਾ ਕਿ ਨਾ, ਕੰਮ ਚ ਹੀ ਦਿਨ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ ਹੈਗਾ ਕੰਮ ਦਾ।
ਜੀ ਨੀ ਕਰਦਾ ਹੈਗਾ ਕਿਸੇ ਦੇ ਜਾਣ ਨੂੰ, ਕੋਈ ਨੀ ਜੀ ਕਰਦਾ ਹੈਗਾ।
ਜਾਇਆ ਕਿੱਥੇ ਜਾਂਦਾ ਹੈਗਾ ਕਿਸੇ ਦੇ, ਹੈਂ। ਜਾਵਾਂਗੇ ਜੇ ਕੋਈ ਗੱਲ ਕਹੀ ਜਾਊਗੀ ਤੇ ਉਹਦੀ ਅੱਜ ਕੱਲ੍ਹ ਤਾਂ ਗੱਲਾਂ ਦੀਆਂ ਲੱਲਾਂ ਬਣ ਜਾਂਦੀਆਂ ਨੇਗੀਆਂ। ਹੈਂ, ਫੰਗਾਂ ਤੋਂ ਡਾਰਾਂ, ਹਾਂ ਫੰਗਾਂ ਦੀਆਂ ਡਾਰਾਂ ਬਣ ਜਾਂਦੀਆਂ ਨੇਗੀਆਂ।
ਬਣਾਉਂਦੇ ਹੈਗੇ ਉਹ ਤਾਂ ਇੱਕ ਕੋਲੇ ਕਹਿ ਤੇ ਦੋ ਕੋਲੇ ਕਹਿ ਤਾ ਅੱਗੇ ਦੇ ਅੱਗੇ।
ਕਿਸੇ ਦਾ ਗੱਲ ਕਰਨ ਦਾ ਹੈ ਨਹੀਂ ਟਾਈਮ, ਆਪਦੇ ਤਾਂ ਕੰਮਾਂ 'ਚ ਹੀ ਨਹੀਂ ਟਾਈਮ ਲੰਘ ਜਾਂਦਾ ਮੇਰਾ ਤਾਂ। ਕਰੀ ਨਹੀਂ ਮੈਂ ਤਾਂ ਅੱਜ ਤੱਕ ਪਤਾ ਕਿਸੇ ਦੀ, ਆਪਦੇ ਘਰ ਦੇ ਕੰਮ ਹੀ ਨਹੀਂ ਲੋਟ ਆਉਂਦੇ।
ਆਏ ਅਸੀਂ ਕੰਮ ਹੀ ਲੋਟ ਆਉਂਦੇ ਘਰ ਦੇ ਬਸ। ਮੈਂ ਤਾਂ ਆਪ ਤੇ ਇੱਥੇ ਇੱਥੇ ਤੱਕ ਆ ਜਾਂਦੀ ਹਾਂ, ਤੇਰੇ ਤੱਕ, ਹੋਰ ਕਿਤੇ ਨਹੀਂ ਜਾਂਦੀ ਹੈਗੀ।
ਆਪਾਂ ਕਦੇ ਕਿਸੇ ਦੀਆਂ ਕਰੀਆਂ ਨੇਗੀਆਂ, ਆਪਾਂ ਕਿਸੇ ਦੀ ਗੱਲ ਨਹੀਂ ਕਰੀ ਹੈਗੀ।
ਘਰੇ ਬੈਠੇ ਰਹਿੰਦੇ ਆਪਾਂ ਤਾਂ।
ਜੇ ਆਪਾਂ ਕਰਦੇ ਹਾਂ ਕੋਈ ਕਹਾਣੀ ਪਾ ਲੈਂਦੇ ਹਾਂ, ਹਨਾ।
ਹੂੰ।
ਕੋਈ ਮੈਂ ਕਹਿ ਦਿੰਦੀ ਨਹੀਂ ਲੈ ਨੀ ਤੈਨੂੰ ਫਲਾਨੀ ਮੈਂ ਦੀਵਾਨ 'ਚ ਕਹਾਣੀ ਸੁਣੀ ਤੀਗੀ, ਤੈਨੂੰ ਆਹ ਸੁਣਾਵਾਂ ਮੈਂ। ਉਦੋਂ।
ਚੱਲ ਚੰਗਾ ਮਾਸੀ, ਫਿਰ ਮੈਂ ਨਾ ਹੁਣ ਜਾਊਂਗੀ ਚੰਗਾ। ਹੋਰ ਮੈਂ ਜਾਊਂਗੀ ਤਾਂ ਉੱਥੇ ਤਾਂ ਮੈਂ ਕੀ ਜਾਊਂਗੀ, ਮੈਂ ਤਾਂ ਉਹ ਕਹਿਣੀ ਆ ਕਿ ਚੱਲ ਜੇ ਲਿਆਉਣੀ ਹੈਗੀ ਹਨਾ ਤਾਂ ਆਪਾਂ ਜਾ ਆਵਾਂਗੇ।
ਚੱਲ ਜਾਈ। ਹੂੰ। ਹੂੰ।
ਹੋਰ ਵਾਸਤੇ ਸਮਝਾ ਦਾਂਗੇ ਉਹਨਾਂ ਨੂੰ, ਮੈਂ ਫੋਨ ਤੇ ਗੱਲ ਕਰ ਲੂੰਗੀ ਉਹਨਾਂ ਨਾਲ। ਮੈਂ ਤਾਂ ਹੁਣ ਪਿੱਛੇ ਉਹਦੇ ਕੀ ਜਾਵਾਂ ਭਕਾਈ ਕਰਨ, ਹੁਣ ਦੱਸ।
ਉਹਦੇ ਮਾਂ ਪਿਓ ਨਾਲ ਕਰੀ, ਉਹਦੇ ਮਾਂ ਪਿਓ ਨਾਲ ਕਰੀ ਗੱਲ।
ਹੋਰ।
ਪਹਿਲਾਂ ਕਰੀ ਹੋ ਮਾਂ ਪਿਓ ਨਾਲ ਗੱਲ ਕਰੀ ਨੀ?
ਕਰੀ ਸੀਗੀ।
ਹੂੰ।
ਹੋਰ ਹੁਣ ਮਾਸੀ ਐਂ ਤੁਹਾਨੂੰ ਕਿੱਥੇ ਦੱਸਿਆ ਜਾਂਦਾ ਹੈਗਾ ਵੀ ਆਏ ਹੈਗੀ, ਐਂ ਤਾਂ ਹੁਣ ਦੱਸਿਆ ਹੀ ਸੀ, ਉਹ ਤਾਂ ਕਹਿੰਦੇ ਵੀ ਵਧੀਆ ਸੀ ਸਾਡੀ ਤਾਂ ਆਏ ਹੈਗੀ ਆਏ ਹੈਗੀ।
ਹੂੰ। ਹੁਣ ਦੱਸੀ, ਹੁਣ ਘਰ ਹੁਣ ਉਹਨਾਂ ਨੂੰ ਫੋਨ ਕਰਕੇ ਐਂ ਪੁੱਛ ਵੀ ਭਾਈ ਉਹ ਤਾਂ ਕਹਿ ਆ ਗਈ ਇੱਥੇ, ਤੁਹਾਡੇ ਕੋਲੇ ਆ ਗਈ ਕਹਿ ਤਾਂ ਲੈ ਤੁਸੀਂ ਤੁਸੀਂ ਕਾਹਤੋਂ ਲਿਆਏ ਹੋਗੇ ਕਹਿ, ਤੁਸੀਂ ਉਹਨੂੰ ਗੁੱਤਨੀ ਚ ਮਾਰ ਕੇ ਉੱਥੇ ਲੈ ਕੇ ਆਉਣੀ ਤੀ, ਨਾਲੇ ਮੈਨੂੰ ਸੱਦ ਦੇ ਕਹਿ ਮੂੰਹ ਤੇ ਐਂ ਆਖੀ ਚੰਗਾ।
ਤੈਨੂੰ ਪਤਾ ਹੀ ਆ ਫਿਰ। ਨਹੀਂ, ਉਹ ਤਾਂ ਮੈਂ ਗੱਲ ਕਰੂੰਗੀ ਹੁਣ ਉਹਨਾਂ ਨਾਲ ਜਾ ਕੇ।
ਹੋਰ ਹੋਰ ਫੇਰ ਚੱਲ ਠੀਕ ਆ ਚੰਗਾ।
ਵੱਡੀ ਗਲਤੀ ਤਾਂ ਹੁਣ ਉਹਨਾਂ ਦੀ ਰਹਿ ਗਈ ਹੁਣ ਜਿਹੜੇ ਲੈ ਗਏ ਆ ਕੇ ਹੁਣ। ਚੱਲ ਕੋਈ ਨਾ, ਮੈਂ ਕਰੂੰਗੀ ਮਾਸੀ ਗੱਲ, ਚੰਗਾ ਫਿਰ। ਚੰਗਾ ਜਾਨੀ ਹੈਗੀ।
ਹੋਰ ਮੈਂ ਵੀ ਚੱਕਾਂ ਨਿੱਕ ਸੁੱਕ ਜਾ ਹੁਣ ਫਿਰ ਹੁਣ।